ਅੱਜ ਬਾਈ ਮੈਂ ਤੁਹਾਨੂੰ ਆਪਦੇ ਵੱਡੇ ਭਾਈ ਨਾਲ ਮਿਲਾਉਣ ਜਾ ਰਿਹਾ ਹੈਗਾ। ਆਹ ਦੇਖੋ ਮੇਰਾ ਵੱਡਾ ਭਾਈ, ਅਸੀਂ ਦੋ ਭਾਈ ਹੈਗੇ, ਗੁਰੂ ਹਰ ਸਾਏ ਰਹਿੰਦਾ ਹੈਗਾ ਮੇਰਾ ਵੱਡਾ ਭਾਈ। ਇਹਨੇ ਪਾ ਲਈ ਬਾਈ ਕੋਠੀ ਪੂਰੀ ਤਕੜੀ। ਇਹਨੂੰ ਮੈਂ ਕੋਈ ਰਾਇ ਨਹੀਂ ਦਿੱਤੀ ਸੀ ਕਿ ਗੋਰਾ ਟਾਇਲ ਵਾਲਿਆਂ ਤੋਂ ਟਾਇਲ ਲਿਆ, ਇਹ ਆਪਦੇ ਆਪ ਆਇਆਗਾ ਬਾਈ। ਸਾਡੇ ਵਾਲਾ, ਤੈਨੂੰ ਕਿਹਨੇ ਦੱਸਿਆ ਵੀ ਗੋਰਾ ਟਾਇਲ ਵਾਲਿਆਂ ਦੇ ਆਉਣਾਗਾ?
ਦੇਖੋ ਜੀ, ਅਸੀਂ ਤਾਂ ਤੁਹਾਡੀਆਂ ਵੀਡੀਓ ਵੇਖੀਆਂ, ਵੀਡੀਓ ਵੇਖ ਕੇ ਮਨ ਬੜਾ ਖੁਸ਼ ਹੁੰਦਾ ਹੈ ਤਾਂ ਵੀ ਸਾਡਾ ਭਰਾ ਮਤਲਬ ਬਹੁਤ ਵਧੀਆ ਵੀਡੀਓ ਬਣਾਦੇ ਨੇ, ਇੱਕ ਵਾਰੀ ਚੀਜ਼ ਵੇਖਣੀ ਚਾਹੀਦੀ ਹੈ।
ਆਏ ਹਾਏ,
ਅਸੀਂ ਬਠਿੰਡੇ ਤੱਕ ਆਏ ਸੀ ਤੇ ਉਸ ਤੋਂ ਬਾਅਦ ਗੋਰਾ ਜੀ ਦਾ ਨਾਮ ਬਹੁਤ ਮਤਲਬ ਇਸ ਵੇਲੇ ਵਰਲਡ ਵਾਈਡ ਹੀ ਛਾਇਆ ਪਿਆ ਤੇ ਛਾਇਆ।
ਵਰਲਡ ਦੇ ਵਿੱਚ ਤਾਂ ਛਾਇਆ ਹੋਇਆਗਾ।
ਹਾਂਜੀ,
ਦਿਲ ਤੇ ਹੱਥ ਧਰ ਦੱਸ ਸੱਚੋ ਸੱਚ ਵੀ ਤੇਰੀ ਰੂਹ ਖੁਸ਼ ਹੋਈ ਹੈ ਕਿ ਨਹੀਂ ਹੋਈ?
ਦੇਖੋ ਰੂਹ ਵੀ ਖੁਸ਼ ਹੋਈ ਹੈ, ਜੇਬ ਵੀ ਸੇਫ ਕੀਤੀ ਗਈ ਹੈ। ਇਹਨਾਂ ਨੇ ਕੁਆਲਿਟੀ ਵਿਖਾਈ ਸਾਨੂੰ, ਜੋ ਬਾਜ਼ਾਰ ਦੇ ਵਿੱਚ ਬਹੁਤ ਹਾਈ ਰੇਟ ਨੇ ਉਹ ਸਾਨੂੰ ਮਿਨੀਮਮ ਮਿਨੀਮਮ ਪ੍ਰਾਈਸ ਇਹਨਾਂ ਨੇ ਦਿੱਤਾ ਹੈ।
ਆਏ ਹਾਏ, ਹਾਂ, ਆਹਾ, ਜੇ ਤੈਨੂੰ ਹੁਣ ਨਾਲ ਦੋ ਦੋ ਹਜ਼ਾਰ ਵਾਲੀ ਘੜੀਆਂ ਦੇ ਦਈਏ ਫਿਰ ਮੰਨੇ?
ਬਿਲਕੁਲ ਜੀ, ਤੁਸੀਂ ਦਿਓ ਜੋ ਅਸੀਂ ਗਿਫਟ ਵੀ ਲੈਣ ਨੂੰ ਤਿਆਰ ਹਾਂ ਜੀ।
ਆਏ ਹਾਏ, ਆ ਚੱਕੋ ਫਿਰ। ਇਹਦਾ ਬਾਲੇ ਵੱਡੇ ਦਿਲ ਨੇ ਇਹ, ਜੇ ਬ੍ਰਾਂਡ ਵੱਡਾ ਨਾ ਦਿਲ ਵੀ ਵੱਡਾਗਾ ਫੇਰ ਹੀ।
ਬੜੇ ਵੱਡੇ ਦਿਲ ਜੀ, ਬਿਲਕੁਲ ਜੀ। ਸਟਾਫ ਵੀ ਸਟਾਫ ਵੀ ਬਹੁਤ ਵਧੀਆ ਜੀ, ਸਾਰੇ ਅੱਛੇ ਨੇ। ਗੋਰਾ ਜੀ ਨੇ ਬਹੁਤ ਵਧੀਆ ਡੀਲ ਕੀਤੀ,
ਹਾਂ, ਆ ਲਓ ਕੁੜੀਆਂ ਕਰਾਂ, ਆਓ ਫੜਾਓ ਕਰਾਂ।
ਲਿਓ ਜੀ, ਲਿਓ ਜੀ।
ਹਾਂ, ਇਹ ਆ ਲਓ ਜੀ, ਫੜਾਓ ਜੀ ਇੱਧਰ।
ਲਓ ਸਰ, thank you.
ਆ ਦੇਖੋ ਬਈ, ਐ ਹੁੰਦੀ ਆ ਗੱਲਬਾਤ। ਹੁਣ ਖੁਸ਼ ਆ ਪੂਰਾ?
ਪੂਰਾ ਖੁਸ਼ ਜੀ।
ਪਰਲਾ ਟਰਾਲਾ ਆ, ਬੱਲੇ ਬੱਲੇ,
ਭਰ ਲਾ।
ਬਾਕੀ ਕਿਸੇ ਨੇ ਬਾਈ ਕੋਈ ਵੀ ਟਾਇਲ ਲੈਣੀ ਹੋਵੇ ਤਾਂ ਇੱਕ ਨਾਂ ਯਾਦ ਰੱਖਿਓ, ਗੋਰਾ ਟਾਇਲ ਰਾਮਪੁਰਾ ਫੂਲ।
ਜਿਆਦੀ ਆ, ਸਾਰੀ ਦੁਨੀਆ ਨੂੰ ਤਾਂ ਪਤਾ ਹੈਗਾ ਵੀ ਗੋਰਾ ਟਾਇਲ ਬ੍ਰਾਂਡ ਕੀ ਹੈਗਾ।